ਕੁਝ ਸੋਚ ਕੇ ਗੱਲ ਕਰ ਓਏ ਭੈਣ ਦਿਆ ਵੀਰਾ। ਓਏ ਪੰਗਾ ਤਾਂ ਬਰਾਬਰ ਦਿਆਂ ਨਾਲ ਲਈਦਾ, ਤੇਰਾ ਤੇ ਸਾਡਾ ਤਾਂ ਬਹੁਤ ਫਰਕ ਹੈ।
पुलवामा के बाद मैंने पब्लिकली कहा था कि जो आग देशवासियों के दिल में है, वो आग मेरे दिल में भी है।
हम तुम्हें मारेंगे और जरूर मारेंगे, लेकिन वो बंदूक भी हमारी होगी, गोली भी हमारी होगी और वक्त भी हमारा होगा।
Education is not the amount of information that is put in the human brain. It must have man-making, character-making, and life-building assimilation of ideas.
ਜਿਸ ਦਿਨ ਭਾਰਤ ਦਾ ਪ੍ਰਧਾਨ ਮੰਤਰੀ ਆਪਣੇ ਅਹੁਦੇ ਦੀ ਸਹੁੰ ਚੁੱਕ ਰਿਹਾ ਸੀ, ਉਸੇ ਦਿਨ ਉਹਨਾਂ ਦੇ ਸਹੁੰ ਚੁੱਕਣ ਤੋਂ ਲਗਭਗ ਇੱਕ ਘੰਟਾ ਪਹਿਲੇ ਜੰਮੂ ਅਤੇ ਕਸ਼ਮੀਰ ਵਿੱਚ ਦਹਿਸ਼ਤਗਰਦਾਂ ਨੇ ਹਿੰਦੂ ਤੀਰਥ ਯਾਤਰੀਆਂ ਦੀ ਲਗਭਗ ਦਸ ਦੇ ਕਰੀਬ ਹਿੰਦੂ ਤੀਰਥ ਯਾਤਰੀਆਂ ਦੀ ਹੱਤਿਆ ਕਰ ਦਿੱਤੀ। ਇਹ ਕਦਮ ਭਾਰਤ ਦੀ ਪ੍ਰਭੂਸੱਤਾ, ਭਾਰਤ ਦੇ ਪ੍ਰਧਾਨ ਮੰਤਰੀ ਨੂੰ ਲਲਕਾਰਨ ਵਾਲਾ ਸੀ। ਇਸ ਦਾ ਜਵਾਬ ਕੀ ਹੋਵੇਗਾ? ਕੀ ਦਿੱਤਾ ਵੀ ਜਾਵੇਗਾ ਜਾਂ ਬਸ? ਇਹੋ ਜਿਹੇ ਸਵਾਲਾਂ ਦੇ ਜਵਾਬ ਅੱਜ ਦੀ ਇਸ ਵੀਡੀਓ ਵਿੱਚ ਲੱਭਣ ਦੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਇਹ ਬੜੀ ਹੀ ਮੰਦਭਾਗੀ ਘਟਨਾ ਹੈ। ਭਾਵੇਂ ਕੋਈ ਵੀ ਧਰਮ ਦਾ ਸਥਾਨ ਹੋਵੇ ਜਾਂ ਮਜ਼ਹਬ ਦਾ, ਜੋ ਤੀਰਥ ਯਾਤਰੀ ਉਹਨਾਂ ਸਥਾਨਾਂ ਦੀ ਯਾਤਰਾ ਆਪਣੀ ਆਸਥਾ ਕਰਕੇ ਕਰਦੇ ਹਨ, ਉਹਨਾਂ ਦਾ ਕਤਲ ਇਹ ਬਹੁਤ ਹੀ ਨਿੰਦਣਯੋਗ ਘਟਨਾ ਹੈ। ਇਹ ਘਟਨਾ ਵਾਪਰੀ ਸੀ ਜੰਮੂ ਕਸ਼ਮੀਰ ਦੇ Reasi ਜ਼ਿਲ੍ਹੇ ਵਿੱਚ। ਦੋਸਤੋ, ਜੇ Reasi ਜ਼ਿਲ੍ਹੇ ਬਾਰੇ ਨਹੀਂ ਪਤਾ ਹੈ ਤਾਂ ਮਾਤਾ ਵੈਸ਼ਨੋ ਦੇਵੀ ਮੰਦਿਰ ਇਹ Reasi ਵਿੱਚ ਹੀ ਪੈਂਦਾ ਹੈ। Reasi ਰਜੌਰੀ ਜ਼ਿਲ੍ਹੇ ਦੀ ਸੀਮਾ ਤੇ ਹੀ ਇੱਕ ਹੋਰ ਹਿੰਦੂਆਂ ਦਾ ਪ੍ਰਾਚੀਨ ਧਾਰਮਿਕ ਸਥਲ ਪੈਂਦਾ ਹੈ, ਸ਼ਿਵਖੋੜੀ। ਬਹੁਤ ਲੋਕ, ਖਾਸ ਕਰ ਸ਼ਿਵ ਭਗਤ, ਜੋ ਵੈਸ਼ਨੋ ਦੇਵੀ ਜਾਂ ਕਸ਼ਮੀਰ ਵੱਲ ਆਉਂਦੇ ਨੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਸ਼ਿਵਖੋੜੀ ਦੇ ਵੀ ਦਰਸ਼ਨ ਕੀਤੇ ਜਾਣ। ਇੰਜ ਹੀ ਦੋਸਤੋ, ਇੱਕ ਜੱਥਾ ਬੱਸ ਰਾਹੀਂ ਸ਼ਿਵਖੋੜੀ ਜਾ ਰਿਹਾ ਸੀ। ਦਹਿਸ਼ਤਗਰਦਾਂ, ਪਾਕਿਸਤਾਨ ਪ੍ਰਸਤ ਦਹਿਸ਼ਤਗਰਦਾਂ ਨੇ ਇਸ ਬੱਸ ਤੇ ਫਾਇਰਿੰਗ ਕਰਕੇ ਲਗਭਗ ਦਸ ਦੇ ਕਰੀਬ ਹਿੰਦੂ ਤੀਰਥ ਯਾਤਰੀਆਂ ਦੀ ਹੱਤਿਆ ਕਰ ਦਿੱਤੀ। ਡਰਾਈਵਰ ਦੇ ਗੋਲੀ ਵੱਜਣ ਕਰਕੇ ਦੋਸਤੋ ਬੱਸ ਆਊਟ ਆਫ ਕੰਟਰੋਲ ਹੋ ਗਈ ਅਤੇ ਵਾਹਵਾ ਨੁਕਸਾਨ ਹੋਇਆ ਅਤੇ ਅਨੇਕਾਂ ਤੀਰਥ ਯਾਤਰੀ ਜ਼ਖਮੀ ਵੀ ਹੋਏ ਹਨ।
ਦੋਸਤੋ, ਭਾਰਤ ਦੇ ਪ੍ਰਧਾਨ ਮੰਤਰੀ ਦੇ ਸਹੁੰ ਚੁੱਕ ਸਮਾਗਮ ਤੋਂ ਲਗਭਗ ਇੱਕ ਘੰਟਾ ਪਹਿਲਾਂ ਹੋਈ ਇਹ ਵਾਰਦਾਤ ਸਿੱਧੀ ਸਿੱਧੀ ਭਾਰਤ ਦੀ ਨਵੀਂ ਚੁਣੀ ਹੋਈ ਸਰਕਾਰ ਨੂੰ ਇੱਕ ਚੁਣੌਤੀ ਸੀ। ਜੰਮੂ ਕਸ਼ਮੀਰ, ਖਾਸ ਕਰਕੇ ਕਸ਼ਮੀਰ ਵਿੱਚ ਚੋਣਾਂ ਹੋਈਆਂ। ਪਹਿਲਾਂ ਇਹ ਚੋਣਾਂ ਵਿੱਚ ਲਗਭਗ ਪੰਦਰਾਂ ਤੋਂ ਵੀਹ ਪਰਸੈਂਟ ਤੱਕ ਹੀ VOTING ਹੁੰਦੀ ਸੀ, ਪਰ ਦੋਸਤੋ, ਇਸ ਵਾਰ ਬਾਕੀ ਭਾਰਤ ਵਾਂਗ ਇੱਥੇ ਵੀ ਪੰਜਾਹ ਪਰਸੈਂਟ ਤੋਂ ਵੱਧ VOTING ਹੋਈ। ਪੋਲਿੰਗ ਸਟੇਸ਼ਨਾਂ ਦੇ ਉੱਪਰ ਲੋਕਾਂ ਦੀ ਵੋਟ ਪਾਉਣ ਦੀ ਭੀੜ ਕਸ਼ਮੀਰ ਦੇ ਨੋਰਮਲ ਹੁੰਦੇ ਹਾਲਾਤਾਂ ਦਾ ਪੂਰਾ ਪ੍ਰਗਟਾਵਾ ਕਰਦੀ ਸੀ, ਪਰ ਉਸ ਤੋਂ ਵੀ ਵੱਧ ਪਰ ਉਸ ਤੋਂ ਵੀ ਵੱਧ ਦੋਸਤੋ, ਲੋਕਾਂ ਦੀ ਭਾਰਤ ਵਿੱਚ ਲੋਕਤੰਤਰ ਵਿੱਚ ਆਸਥਾ, ਆਪਣੇ ਬਿਹਤਰ ਭਵਿੱਖ ਦੀ ਆਸ ਦਾ ਪ੍ਰਗਟਾਵਾ ਕਰਦੀ ਸੀ ਇਹ ਵਧੀ ਹੋਈ VOTING। ਦੋਸਤੋ, ਇਹੋ ਗੱਲ ਬਾਰਡਰ ਪਾਰ ਦੇ ਆਕਾਵਾਂ ਪਾਕਿਸਤਾਨ ਨੂੰ ਹਜ਼ਮ ਨਹੀਂ ਹੋਈ। ਦੋਸਤੋ, ਪੈਂਤੀ ਕੁ ਸਾਲਾਂ ਤੋਂ ਚੱਲਿਆ ਆ ਰਿਹਾ ਉਹਨਾਂ ਦਾ ਡਿਵਾਈਡ ਇੰਡੀਆ, ਕਬਜ਼ਾ ਏ ਕਸ਼ਮੀਰ, ਇਹ ਮਿਸ਼ਨ ਫੇਲ ਹੁੰਦਾ ਨਜ਼ਰ ਆਇਆ ਇਹਨਾਂ ਤਾਕਤਾਂ ਨੂੰ। ਇਹਨਾਂ ਚੋਣਾਂ ਵੇਲੇ ਉਹਨਾਂ ਨੇ ਆਪਣੇ ਸੈੱਲ ਐਕਟੀਵੇਟ ਕਰਕੇ ਉਹਨਾਂ ਨੇ ਖਾਸ ਮੌਕੇ, ਖਾਸ ਸਮੇਂ ਇਸ ਘਟਨਾ ਨੂੰ ਅੰਜਾਮ ਦਿੱਤਾ, ਤਾਂ ਜੋ ਸਿੱਧਾ ਸਿੱਧਾ ਦਿੱਲੀ ਦੀ ਨਵੀਂ ਚੁਣੀ ਹੋਈ ਕੇਂਦਰ ਸਰਕਾਰ ਨੂੰ ਚੁਣੌਤੀ ਦਿੱਤੀ ਜਾਵੇ। ਦੋਸਤੋ, ਸੱਚਮੁੱਚ ਇਹ ਇੱਕ ਲਲਕਾਰ ਵਾਂਗ ਹੀ ਹੈ। ਭਾਰਤ ਦੇ ਲੋਕਾਂ ਨੂੰ ਇਹ ਯਕੀਨ ਸੀ ਕਿ ਇਸ ਘਟਨਾ ਤੋਂ ਬਾਅਦ ਕੇਂਦਰ ਸਰਕਾਰ, ਖਾਸ ਕਰਕੇ ਪ੍ਰਧਾਨ ਮੰਤਰੀ ਕੋਈ ਢੁਕਵਾਂ ਜਵਾਬ ਦੇਣਗੇ, ਪਰ ਹਾਲੇ ਤੱਕ ਦੋਸਤੋ ਕੁਝ ਵੀ ਨਹੀਂ ਹੋਇਆ। ਪਹਿਲਾਂ ਵੀ ਜਦੋਂ ਪਾਕ ਪ੍ਰਸਤ ਦਹਿਸ਼ਤਗਰਦਾਂ ਨੇ ਉੜੀ ਹਮਲਾ ਕੀਤਾ ਸੀ ਤਾਂ ਭਾਰਤ ਨੇ ਸਰਜੀਕਲ ਸਟ੍ਰਾਈਕ ਰਾਹੀਂ ਸੀਮਾ ਪਾਰ ਜਾ ਕੇ ਢੁਕਵਾਂ ਜਵਾਬ ਦਿੱਤਾ। ਫੇਰ ਜਦੋਂ ਪੁਲਵਾਮਾ ਵਾਲੀ ਘਟਨਾ ਹੋਈ ਤਾਂ ਕਹਿੰਦੇ ਨੇ ਕਿ ਏਅਰ ਸਟ੍ਰਾਈਕ ਕੀਤੀ ਗਈ। ਭਾਵੇਂ ਉਸ ਏਅਰ ਸਟ੍ਰਾਈਕ ਵੇਲੇ ਸਾਡੇ ਪੰਜਾਬ ਦੇ ਸਨਮਾਨਯੋਗ ਨਵਜੋਤ ਸਿੰਘ ਸਿੱਧੂ ਵਰਗੇ, ਉਹਨਾਂ ਦਾ ਕਹਿਣਾ ਸੀ ਕਿ ਦੋ ਚਾਰ ਕਾਂ ਦੇ ਬੂਟੇ ਢਾਉਣ ਦਾ ਨਾਂ ਏਅਰ ਸਟ੍ਰਾਈਕ ਬਣਾ ਦਿੱਤਾ ਗਿਆ। ਇੰਜ ਉਹ ਇਸ ਏਅਰ ਸਟ੍ਰਾਈਕ ਦਾ ਮਜ਼ਾਕ ਬਣਾਉਂਦੇ ਰਹੇ। ਉਸ ਵੇਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਇਹੋ ਜਿਹੇ ਲੀਡਰਾਂ ਨੇ ਵੀ ਏਅਰ ਸਟ੍ਰਾਈਕ ਦੇ ਸਬੂਤ ਤੱਕ ਮੰਗੇ। ਇਹੋ ਜਿਹੀ ਸੋਚ ਦੇ ਲੋਕਾਂ ਮੁਤਾਬਕ ਭਾਰਤ ਦੀ ਜਵਾਬੀ ਕਾਰਵਾਈ ਏਅਰ ਸਟ੍ਰਾਈਕ ਬਸ ਫਰਜ਼ੀ ਦਾਅਵਾ ਸੀ ਫੌਜ ਦਾ। ਉਹ ਭਾਰਤੀ ਫੌਜ ਦੇ ਦਾਅਵਿਆਂ ਨੂੰ ਝੁਠਲਾ ਕੇ ਮੋਦੀ ਗਵਰਨਮੈਂਟ ਦਾ ਪਾਕਿਸਤਾਨ ਵਾਂਗ ਹੀ ਮਜ਼ਾਕ ਉਡਾ ਰਹੇ ਸਨ। ਜਦੋਂ ਕਿ ਟੈਰਰਿਸਟ ਟ੍ਰੇਨਿੰਗ ਕੈਂਪ ਜੋ ਡਿਸਟਰੋਏ ਕੀਤੇ ਗਏ ਸਨ, ਅੰਤਰਰਾਸ਼ਟਰੀ ਮੀਡੀਆ ਉਹਨਾਂ ਵਿੱਚ ਉਹਨਾਂ ਦੀ ਰਿਪੋਰਟ ਮੁਤਾਬਕ ਕੁਝ ਹੋਰ ਹੀ ਦਾਅਵਾ ਸੀ। ਉਹਨਾਂ ਦੇ ਮੁਤਾਬਕ ਦੋ ਸੌ ਤੋਂ ਚਾਰ ਸੌ ਦੇ ਤਕਰੀਬ ਕਿਲਿੰਗ ਹੋਈਆਂ ਸਨ ਉਸ ਹਮਲੇ ਵਿੱਚ। ਪਰ ਦੋਸਤੋ, ਉਹ ਦੋਵੇਂ ਅਟੈਕ ਭਾਰਤੀ ਫੌਜ ਸੀ ਆਰ ਪੀ ਉੱਪਰ ਕੀਤੇ ਗਏ ਸਨ। ਭਾਰਤੀ ਫੌਜ ਦੇ ਜਵਾਨਾਂ ਦੀ ਮੌਤ ਦਾ ਬਦਲਾ ਲਿਆ ਗਿਆ, ਪਰ ਇਸ ਵਾਰ ਦਸ ਨਿਰਦੋਸ਼ ਤੀਰਥ ਯਾਤਰੀਆਂ ਨੂੰ ਸ਼ਿਕਾਰ ਬਣਾਇਆ ਗਿਆ ਹੈ। ਇਸ ਵਿੱਚ ਇੱਕ ਦੋ ਸਾਲ ਦਾ ਬੱਚਾ ਵੀ ਸੀ। ਬਹੁਤ ਲੋਕਾਂ ਦੇ ਮਨਾਂ ਵਿੱਚ ਸਵਾਲ ਹੈ ਕਿ ਮੋਦੀ ਗਵਰਨਮੈਂਟ, ਭਾਰਤ ਸਰਕਾਰ ਇਹਨਾਂ ਦਾ ਬਦਲਾ ਲਵੇਗੀ, ਕਿਉਂਕਿ ਇਹਨਾਂ ਤੀਰਥ ਯਾਤਰੀਆਂ ਨੂੰ ਮਾਰ ਕੇ ਚੈਲੰਜ ਤਾਂ ਕੇਂਦਰੀ ਸਰਕਾਰ ਮੋਦੀ ਗਵਰਨਮੈਂਟ ਨੂੰ ਹੀ ਕੀਤਾ ਗਿਆ ਹੈ, ਜੋ ਲਗਭਗ ਚੁੱਪੀ ਧਾਰੀ ਬੈਠੀ ਹੈ। ਜਦੋਂ ਕਿ ਮੀਡੀਆ ਲੋਕ ਇਸ ਦਾ ਬਦਲਾ ਢੁਕਵਾਂ ਜਵਾਬ ਚਾਹੁੰਦੇ ਹਨ ਪਾਕਿਸਤਾਨ ਤੋਂ, ਕਿਉਂਕਿ ਇਸ ਪਿੱਛੇ ਇਸ ਸਭ ਪਿੱਛੇ ਹੈ ਤਾਂ ਪਾਕਿਸਤਾਨ ਹੀ। ਕੁਝ ਲੋਕ ਹਾਲੇ ਤੱਕ ਕੁਝ ਨਾ ਹੋਇਆ ਵੇਖ ਕੇ ਨਿਰਾਸ਼ ਹਨ, ਕਿਉਂਕਿ ਸਿਵਿਲੀਅਨ ਮਾਰੇ ਗਏ ਹਨ। ਸ਼ਾਇਦ ਇਸੇ ਕਰਕੇ ਮੋਦੀ ਗਵਰਨਮੈਂਟ ਕੁਝ ਖਾਸ ਨਾ ਕਰੇ। ਪਰ ਦੋਸਤੋ, ਪਾਕਿਸਤਾਨ ਨੇ ਮੋਦੀ ਗਵਰਨਮੈਂਟ ਨੂੰ ਸਹੁੰ ਚੁੱਕ ਸਮਾਗਮ ਤੇ ਇਹ Reasi ਘਟਨਾ ਰਾਹੀਂ ਜੋ ਹੈਲੋ ਗੁੱਡ ਮਾਰਨਿੰਗ ਕਿਹਾ ਹੈ, ਨਿਸ਼ਚਿਤ ਹੀ ਮੋਦੀ ਗਵਰਨਮੈਂਟ ਜਵਾਬ ਵਿੱਚ ਪਾਕਿਸਤਾਨ ਨੂੰ ਗੁੱਡ ਨਾਈਟ ਜ਼ਰੂਰ ਬੋਲੇਗੀ।
के बाद मैंने पब्लिकली कहा था कि जो आग देशवासियों के दिल में है वो आग मेरे दिल में भी है। और मैं दोस्तों इंतजार लंबा नहीं कर सकता। चुन चुन करके हिसाब लेना ये मेरी फितरत है। कब तक निर्दोष लोगों को मारने देंगे? हम देश हित में जो भी आवश्यकता होगा उसको करना हमारी प्राथमिकता रहेगी। मैं देश को विश्वास दिलाना चाहता हूं।
ਦੋਸਤੋ, ਜਦੋਂ ਉੜੀ ਹਮਲਾ ਹੋਇਆ ਸੀ ਤਾਂ ਉਸ ਵੇਲੇ ਮੋਦੀ ਗਵਰਨਮੈਂਟ ਨੇ ਇੱਕ ਦੋ ਭਾਸ਼ਣਾਂ ਵਿੱਚ ਸਖਤ ਬਦਲੇ ਦੀ ਕਾਰਵਾਈ ਕੀਤੀ ਜਾਵੇਗੀ, ਇਹੋ ਜਿਹੇ ਸੰਕੇਤ ਦਿੱਤੇ ਸਨ। ਪਰ ਦੋਸਤੋ, ਪੁਲਵਾਮਾ ਵੇਲੇ ਉਹ ਚੁੱਪੀ ਧਾਰੀ ਰਹੇ ਸਨ, ਜਿਵੇਂ ਇਸ ਵੇਲੇ ਧਾਰੀ ਹੋਈ ਹੈ। ਸਭ ਨੂੰ ਉਮੀਦ ਹੈ ਕਿ ਉਹ ਭਾਜੀ ਮੋੜਨਗੇ, ਗੁੱਡ ਨਾਈਟ, ਸਲੀਪ ਵੈਲ ਜ਼ਰੂਰ ਕਹਿਣਗੇ। ਹਾਂ, ਇਹ ਉਹਨਾਂ ਦੀ ਸਟ੍ਰੈਟਜੀ ਹੋ ਸਕਦੀ ਹੈ। ਥਾਂ ਅਤੇ ਸਮਾਂ ਉਹ ਆਪ ਚੁਣਨਗੇ, ਨਾ ਕਿ ਉਕਸਾਵੇ ਵਿੱਚ ਆ ਕੇ ਪਾਕਿਸਤਾਨ ਅਤੇ anti India, anti Modi media ਦੇ ਜਾਲ ਵਿੱਚ ਫਸਣਗੇ। ਸਭ ਨੂੰ ਉਮੀਦ ਹੈ ਕਿ ਠੋਸ ਕਾਰਵਾਈ ਜ਼ਰੂਰ ਹੋਵੇਗੀ। ਬਸ ਇੰਤਜ਼ਾਰ ਹੈ ਤਾਂ ਉਸ ਘੜੀ ਦਾ।
हम तुम्हें मारेंगे और जरूर मारेंगे, लेकिन वो बंदूक भी हमारी होगी, गोली भी हमारी होगी और वक्त भी हमारा होगा। बिच्छू से भी हम दोस्ती कर सकते हैं, उसका जहर भी पी सकते हैं, लेकिन
ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ ਜੋ ਲਾ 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 ਪਾਕਿਸਤਾਨ ਜੋ ਪਾਕਿਸਤਾਨ, ਪਾਕਿਸਤਾਨ।
ਵੈਸੇ ਪਾਕ ਅਕੂਪਾਈਡ ਕਸ਼ਮੀਰ ਉੱਥੇ ਜੋ ਹਾਲਾਤ ਚੱਲ ਰਹੇ ਹਨ, ਕੋਈ ਬਹੁਤ ਵੱਡੀ ਕਾਰਵਾਈ, ਕੋਈ ਬਹੁਤ ਵੱਡੀ ਖਬਰ ਵੀ ਹੋ ਸਕਦੀ ਹੈ। ਜੇ ਇੰਜ ਹੋਇਆ ਤਾਂ ਇੱਕ ਵੱਡਾ ਸੰਘਰਸ਼ ਵੇਖਣ ਨੂੰ ਮਿਲੇਗਾ। ਦੋਸਤੋ, ਮੋਦੀ ਗਵਰਨਮੈਂਟ ਚੈਲੰਜਸ ਐਕਸੈਪਟ ਕਰਦੀ ਹੀ ਰਹੀ ਹੈ। ਮੋਦੀ ਗਵਰਨਮੈਂਟ ਕੀ ਜਵਾਬ ਦਿੰਦੀ ਹੈ ਮੋਦੀ ਗਵਰਨਮੈਂਟ ਕੀ ਜਵਾਬ ਦਿੰਦੀ ਹੈ ਜਾਂ ਇਹ ਗਠਬੰਧਨ ਗਵਰਨਮੈਂਟ ਕਰਕੇ ਕਮਜ਼ੋਰ ਜਾਂ ਮਜਬੂਰ ਵਿਸਾਖੀਆਂ ਵਾਲੀ ਸਰਕਾਰ ਹੈ, ਜਲਦ ਹੀ ਭਵਿੱਖ ਵਿੱਚ ਹੋਣ ਵਾਲੀ ਗੁੱਡ ਨਾਈਟ ਵਾਲੀ ਕਾਰਵਾਈ ਇਸ ਦਾ ਸੰਕੇਤ ਦੇ ਹੀ ਦੇਵੇਗੀ। ਪਰ ਲੋਕਾਂ ਵਿੱਚ, ਭਾਰਤੀਆਂ ਵਿੱਚ Reasi ਹੱਤਿਆਕਾਂਡ ਕਰਕੇ ਗੁੱਸਾ ਅਤੇ ਰੋਹ ਤਾਂ ਹੈ ਹੀ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।